ਅੱਜ ਦਾ ਵਿਚਾਰ ਜੋ ਅਸੀਂ ਸ਼ੇਅਰ ਕਰਨਾ ਉਹ ਹੈ ਜੀ ਫਾਦਰਸ ਡੇ। ਆਸਟ੍ਰੇਲੀਆ ਦੇ ਵਿੱਚ ਅੱਜ ਫਾਦਰਸ ਡੇ ਮਨਾਇਆ ਜਾ ਰਿਹਾ ਹੈ। ਆਪ ਸਭ ਨੂੰ ਬਹੁਤ-ਬਹੁਤ ਵਧਾਈਆਂ, ਫਾਦਰਸ ਨੂੰ ਬਹੁਤ-ਬਹੁਤ ਵਧਾਈਆਂ ਜਿਹੜੇ ਸੁਣ ਰਹੇ ਨੇ, ਜਿਹੜੇ ਮੈਨੂੰ ਆਪਣਾ ਪੁੱਤਰ ਦੇ ਬਰਾਬਰ ਸਮਝਦੇ ਨੇ, ਤੇ ਉਹਨਾਂ ਨੂੰ ਮੇਰੇ ਵੱਲੋਂ ਵਧਾਈਆਂ। ਤੇ ਬਹੁਤ ਸਾਰੇ ਮੇਰੇ ਸਤਿਕਾਰਤ ਅੰਕਲ ਨੇ, ਚਾਚੇ ਤਾਏ ਨੇ, ਜਿਹੜੇ ਮੇਰੇ ਪਿਤਾ ਸਮਾਨ ਨੇ, ਤੇ ਉਹ ਮੈਨੂੰ ਮੇਰੇ ਵਿੱਚ ਆਪਣੇ ਪੁੱਤਰ ਵਾਂਗਰ ਸਮਝਦੇ ਨੇ, ਤੇ ਮੈਂ ਬੜਾ ਐਪਰੀਸ਼ੀਏਟ ਕਰਦਾ ਉਹਨਾਂ ਨੂੰ। ਤੇ ਮੇਰੇ ਆਪਣੇ ਫਾਦਰ ਸਾਹਿਬ, ਕੱਲ੍ਹ ਅਸੀਂ ਇਕੱਠੇ ਗੁਰੂ ਘਰ ਗਏ, ਫਿਰ ਪਰਿਵਾਰ ਦੇ ਨਾਲ ਬੈਠ ਕੇ ਸਾਂਝਾਂ ਵੀ ਪਾਈਆਂ ਆਪਣੇ ਭਾਜੀ ਉਹਨਾਂ ਦੇ ਘਰ, ਤੇ ਅਸੀਂ ਇਕੱਠੇ ਹੀ ਰਹਿੰਦੇ ਹਾਂ। ਅਸੀਂ ਇਕੱਠੇ ਹੀ ਰਹਿੰਦੇ ਹਾਂ, ਪਰਿਵਾਰ ਸਾਰਾ ਜੁਆਇੰਟ ਪਰਿਵਾਰ ਹੈ ਸਾਡਾ, ਬੇਟੇ, ਮੇਰੇ ਨੂੰਹ, ਮੇਰੇ ਮਾਤਾ ਪਿਤਾ। ਤੇ ਸਾਡੇ ਲਈ ਇਹ ਜਿਹੜਾ ਫਾਦਰਸ ਡੇ ਅਸੀਂ ਆਸਟ੍ਰੇਲੀਆ ਦੇ ਵਿੱਚ ਆ ਕੇ ਸੁਣਿਆ ਸੀ ਵੀ ਇਸ ਤਰ੍ਹਾਂ ਮਨਾਉਂਦੇ ਆ। 87 ਚ ਅਸੀਂ ਆਏ ਸੀਗੇ, ਮੈਂ ਇੱਥੇ ਪੜ੍ਹਿਆ ਇੱਕ ਸਾਲ, ਤੇ ਉਦੋਂ 8ਵੀਂ ਇੱਥੋਂ ਕੀਤੀ ਆ। ਤੇ ਮੈਨੂੰ ਬੜਾ ਅਚੰਭਾ ਲੱਗਾ ਵੀ ਇਹ ਫਾਦਰਸ ਡੇ ਮਨਾਉਣ ਵਾਲੀ ਕਿਹੜੀ ਗੱਲ ਹੋ ਗਈ, ਹੈ ਨਾ। ਤੇ ਫਿਰ ਹੌਲੀ ਹੌਲੀ ਸਮਝ ਆਈ ਜਦੋਂ ਇੱਥੋਂ ਦੇ ਸੱਭਿਆਚਾਰ 'ਚ ਅਸੀਂ ਰਹੇ ਕਿ ਇੱਥੇ ਇਕੱਠੇ ਰਹਿਣ ਦਾ ਰਿਵਾਜ ਨਹੀਂ ਹੈਗਾ, ਪਰਿਵਾਰ ਇਕੱਠੇ ਨਹੀਂ ਰਹਿੰਦੇ। ਮਾਂ-ਬਾਪ ਇਹ ਚਾਹੁੰਦੇ ਆ ਕਿ ਉਹਨਾਂ ਦੀ ਇਹ ਸੋਚ ਬਣ ਚੁੱਕੀ ਆ ਕਿ 12ਵੀਂ ਤੱਕ ਸਾਡੀ ਜ਼ਿੰਮੇਵਾਰੀ ਬਣਦੀ ਆ, ਕਿ ਜਿਹਨੂੰ 10ਵੀਂ ਕਹਿ ਲਓ ਜਾਂ 10+2 ਕਹਿ ਲਓ, ਕਿ ਉਹ ਤੋਂ ਬਾਅਦ ਇੰਡੀਪੈਂਡੈਂਟ ਹੋਣਾ ਆ। 2, 4, 3 ਸਾਲ ਥੋੜ੍ਹੀ ਸਪੋਰਟ ਕਰਦੇ ਨੇ, ਉਹ ਤੋਂ ਬਾਅਦ ਕਹਿੰਦੇ ਜਾਓ ਤੁਸੀਂ ਆਪਣਾ ਕੰਮ ਕਰੋ, ਹੋਰ ਸ਼ਹਿਰਾਂ 'ਚ ਘੁੰਮੋ ਫਿਰੋ, ਰਹੋ, ਬਾਹਰ ਪਤਾ ਲੱਗੇ। ਚੰਗੀ ਗੱਲ ਹੈ, ਇਹ ਚੰਗੀ ਵੀ ਗੱਲ ਹੈ, ਇਹਦੇ ਆਪਾਂ ਪੋਜ਼ੀਟਿਵ ਪੱਖ ਵੀ ਕਿਤੇ ਦੇਖਾਂਗੇ। ਪਰ ਸਾਡੇ ਲਈ ਅਚੰਭਾ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਕਬੀਲਾਈ ਕਲਚਰ ਹੈ ਸਾਡਾ, ਅਸੀਂ ਕਬੀਲਿਆਂ 'ਚ ਰਹਿੰਦੇ ਹਾਂ, ਪਿੰਡਾਂ 'ਚ ਰਹਿੰਦੇ ਹਾਂ, ਇਕੱਠੇ ਰਹਿੰਦੇ ਹਾਂ। ਸਾਡੀਆਂ ਲੋੜਾਂ ਆ ਉੱਥੇ ਇੱਦਾਂ ਰਹਿਣ ਦੀਆਂ ਸੀਗੀਆਂ ਵੀ ਤੇ ਹੁਣ ਵੀ ਆ, ਪਰ ਉਹ ਹੁਣ ਇੱਥੇ ਵੀ ਆ। ਇਹ ਜਦੋਂ ਜਿਸ ਦੇਸ਼ ਦੇ ਵਿੱਚ ਸਿਕਿਉਰਿਟੀ ਹੋਵੇ ਨਾ ਬਹੁਤ ਜ਼ਿਆਦਾ, ਉੱਥੇ ਇਹਦੀ ਲੋੜ ਨਹੀਂ ਹੁੰਦੀ ਕਬੀਲਾਈ ਕਲਚਰ ਦੀ, ਜਿੱਥੇ ਮਰਜ਼ੀ ਕੋਈ ਰਹਿ ਲਵੇ ਕੋਈ ਠੀਕ ਹੈ। ਪਰ ਜਿੱਥੇ ਲਾਅਲੈਸਨੈਸ ਹੋਵੇ, ਜਿਹੜੀ ਕਿ ਪੰਜਾਬ ਜਾਂ ਸਾਡੇ ਖਿੱਤੇ ਦੇ ਵਿੱਚ 1,500-2,000 ਸਾਲ ਤੋਂ ਰਹੀ ਹੈ, ਉੱਥੇ ਫਿਰ ਇਕੱਠੇ ਹੋ ਕੇ ਰਹਿਣਾ ਇੱਕ ਸੱਭਿਆਚਾਰ ਹੈ, ਉਹ ਇੱਕ ਲੋੜ ਹੈ ਮਨੁੱਖ ਦੀ। ਤੇ ਉਹਦੇ ਵਿੱਚ ਫਿਰ ਇਹ ਜਿਹੜੇ ਫਾਦਰਸ ਡੇ, ਮਦਰਸ ਡੇ ਨਹੀਂ ਆਉਂਦੇ। ਉਹਦੇ ਵਿੱਚ ਆਪਾਂ ਜੁਆਇੰਟ ਮੇਲੇ ਲਾਉਂਦੇ ਹਾਂ, ਫੰਕਸ਼ਨ ਲਾਉਂਦੇ ਹਾਂ। ਹਾਂ, ਸਾਡੇ ਰੱਖੜੀ ਆ, ਕਿਉਂਕਿ ਭੈਣਾਂ ਇਕੱਠੀਆਂ ਨਹੀਂ ਰਹਿੰਦੀਆਂ ਫਿਰ। ਉਹ ਫਿਰ ਰੱਖੜੀ ਇੱਕ ਦਿਨ ਬੰਨ੍ਹਿਆ ਕਿ ਭੈਣਾਂ ਨੇ ਤੇ ਭਰਾਵਾਂ ਨੇ ਮਿਲਣਾ ਹੀ ਮਿਲਣਾ, ਚਾਹੇ ਦੂਰ ਦੁਰੇਡੇ ਜਿੱਥੋਂ ਵੀ ਹੋਵੇ।
ਤੇ ਇਹ ਮੈਨੂੰ ਅਚੰਭਾ ਲੱਗਿਆ। ਖੈਰ, ਉਸ ਤੋਂ ਬਾਅਦ ਜਦੋਂ ਮੈਂ ਕਲਚਰ ਦੇਖਿਆ ਆਸਟ੍ਰੇਲੀਆ ਦਾ, ਸਟੱਡੀ ਕੀਤਾ, ਰਹੇ ਵਿਚਰੇ, ਤਾਂ ਪਤਾ ਲੱਗਾ ਵੀ ਇੱਥੇ ਜਿਹੜੇ ਨਿਆਣੇ ਆ ਉਹ ਦੂਰ ਦੂਰ ਕੰਮ ਕਰਦੇ ਨੇ, ਵੱਖਰੇ ਵੱਖਰੇ ਸ਼ਹਿਰਾਂ 'ਚ ਕੰਮ ਕਰਦੇ ਨੇ, ਤੇ ਉਹਨਾਂ ਨੇ ਫਿਰ ਸਾਲ ਦੇ ਵਿੱਚ ਇੱਕ ਵਾਰੀ ਆਪਣੇ ਮਾਤਾ ਪਿਤਾ ਨੂੰ ਮਿਲਣਾ ਹੁੰਦਾ, ਆਉਣਾ ਹੁੰਦਾ, ਉਹਨਾਂ ਨੂੰ ਗਿਫਟ ਦੇਣੀ ਹੁੰਦੀ ਆ ਤੇ ਉਹਨਾਂ ਨੂੰ ਫੀਲ ਕਰਾਉਣਾ ਹੁੰਦਾ ਕਿ ਅਸੀਂ ਵੀ ਆਰ here. ਇਹ ਵੀ ਇੱਕ ਚੰਗੀ ਗੱਲ ਹੈ, ਇਹ ਵੀ ਇਸ ਕਲਚਰ ਦੇ ਵਿੱਚੋਂ ਨਿਕਲੀ ਹੈ ਕਿ ਐਟਲੀਸਟ ਉਹ ਮਦਰ ਫਾਦਰ ਨੂੰ ਯਾਦ ਕਰਦੇ ਨੇ। ਤੇ ਫਾਦਰਸ ਡੇ ਦਾ ਥੋੜ੍ਹਾ ਇਤਿਹਾਸ ਜਾਣ ਲੈਂਦੇ ਹਾਂ ਕਿ ਇਹ ਆਇਆ ਕਿੱਥੋਂ, ਸ਼ੁਰੂ ਕਿੱਥੋਂ ਹੋਇਆ। ਪਹਿਲਾਂ ਅਮਰੀਕਾ ਦੇ ਵਿੱਚ ਮਦਰਸ ਡੇ ਨੂੰ ਮਨਾਇਆ ਜਾਂਦਾ ਸੀ, ਇਹ ਵੀ ਇੱਕ ਰਿਲੀਜੀਅਸ ਧਾਰਮਿਕ ਦਿਨ ਸੀਗਾ, ਪਰ ਇਸ ਦਾ ਸਾਰਾ ਸਿਹਰਾ ਸਨੋਰਾ ਸਮਾਰਟ ਡੌਡ ਨਾਮ ਦੀ ਇੱਕ ਲੜਕੀ ਨੂੰ ਜਾਂਦਾ ਆ, ਜਿਹੜੀ ਕਿ ਵਾਸ਼ਿੰਗਟਨ ਦੇ ਵਿੱਚ ਰਹਿਣ ਵਾਲੀ ਸੀ। ਉਸ ਦਾ ਪਿਤਾ ਉਹ ਸਿਵਲ ਵਾਰ ਵੈਟਰਨ ਸੀਗਾ, ਜਿਹਨੇ ਉਸ ਨੂੰ ਪਾਲਿਆ ਤੇ ਉਹਦੇ ਪੰਜ ਹੋਰ ਭੈਣ ਭਰਾਵਾਂ ਨੂੰ ਵੀ ਪਾਲਿਆ, ਕਿਉਂਕਿ ਜਨਮ ਦੇ ਦੌਰਾਨ ਉਹਦੀ ਪਤਨੀ ਦੀ ਮੌਤ ਹੋ ਗਈ ਸੀ। ਜਦੋਂ ਬੱਚੇ ਜਨਮ ਦੇ ਰਹੀ ਸੀਗੀ ਤਾਂ ਅਖੀਰਲੇ ਬੱਚੇ ਦੇ ਉਹਦੀ ਮੌਤ ਹੋ ਗਈ ਸੀ ਤੇ ਉਹ ਪੰਜਾਂ ਨੂੰ ਉਸ ਬਾਪ ਨੇ ਪਾਲਿਆ ਤੇ ਫਿਰ ਉਹ ਲੜਾਈ ਵੀ ਲੜਿਆ ਸਿਵਲ ਵਾਰ। ਤੇ ਉਹਨੂੰ ਇਹ ਆਈਡੀਆ 1909 ਦੇ ਵਿੱਚ ਆਇਆ, ਜਦੋਂ ਉਹ ਚਰਚ ਦੇ ਵਿੱਚ ਮਦਰਸ ਡੇ ਦਾ ਜਿਹੜਾ ਸਰਮਨ ਹੈ ਜਾਂ ਕਹਿ ਲਓ ਕਿ ਵਿਚਾਰ ਹੈ, ਉਹ ਸੁਣ ਰਹੀ ਸੀ ਕਿ ਮਦਰਸ ਡੇ ਨੂੰ ਛੁੱਟੀ ਹੁੰਦੀ ਹੈ, ਕਿ ਕਿਉਂ ਨਾ ਫਾਦਰਸ ਡੇ ਮਨਾਇਆ, ਕਿਉਂਕਿ ਉਹਦੇ ਫਾਦਰ ਨੇ ਬੜਾ ਸਟਰਗਲ ਕੀਤੀ ਸੀ। ਤੇ ਜਿਹੜੇ ਪਾਦਰੀ ਸੀਗੇ, ਰਿਲੀਜੀਅਸ ਲੀਡਰ ਸੀਗੇ ਉਸ ਟਾਈਮ ਦੇ, ਉਹਨਾਂ ਨੇ ਉਹਦਾ ਆਈਡੀਆ, ਡੌਡ ਦਾ ਆਈਡੀਆ ਬੜਾ ਪਸੰਦ ਕੀਤਾ ਕਿ ਹਾਂ, ਇਸ ਤਰ੍ਹਾਂ ਹੋਣਾ ਚਾਹੀਦਾ ਹੈ, ਕਿਉਂਕਿ ਸਾਰੀ ਕਮਿਊਨਿਟੀ ਨੂੰ ਪਤਾ ਹੈ ਕਿ ਉਹ ਕਿੰਨੇ ਔਖੇ ਹੋ ਕੇ ਉਹਨੇ ਬੱਚੇ ਪਾਲੇ ਤੇ ਫਿਰ ਲੜਾਈ ਵੀ ਲੜਿਆ। ਤਾਂ ਪਹਿਲਾ ਜਿਹੜਾ ਫਾਦਰਸ ਡੇ ਮਨਾਇਆ ਗਿਆ ਅਮਰੀਕਾ ਦੇ ਵਿੱਚ ਜਾਂ ਪੱਛਮ ਦੇ ਵਿੱਚ, ਉਹ ਜੂਨ 19, 1910 ਨੂੰ ਮਨਾਇਆ ਗਿਆ, ਜਿਸ ਦਿਨ ਡੌਡ ਦਾ ਜਨਮ ਦਿਨ ਸੀਗਾ, ਉਹ ਡੌਡ ਦੇ, ਸੌਰੀ, ਫਾਦਰ ਦਾ ਜਨਮ ਦਿਨ ਸੀ। ਤੇ 1924 ਦੇ ਵਿੱਚ ਅਮਰੀਕਾ ਦੇ ਪ੍ਰੈਜ਼ੀਡੈਂਟ ਕੈਲਵਿਨ ਕੁਲਿਜ ਨੇ ਸਪੋਰਟ ਦਿੱਤੀ ਤੇ 1966 ਦੇ ਵਿੱਚ ਪ੍ਰੈਜ਼ੀਡੈਂਟ ਲਿੰਡਨ ਬੀ ਜੌਨਸਨ ਨੇ ਇਸ ਦਿਨ ਨੂੰ ਰੈਕੋਗਨਾਈਜ਼ ਕਰਨ ਦਾ ਫਤਵਾ ਦੇ ਦਿੱਤਾ ਜਾਂ ਯਾਨੀ ਕਿ ਡਿਕਰੀ ਦੇ ਦਿੱਤੀ। ਤੇ ਇਹ ਅਫੀਸ਼ੀਅਲ ਹੌਲੀਡੇ ਜਿਹੜੀ ਹੈ 1972 ਚ ਬਣੀ, ਜਦੋਂ ਰਿਚਰਡ ਨਿਕਸਨ ਨੇ ਇੱਕ ਲੈਜਿਸਲੇਸ਼ਨ ਪਾਸ ਕਰਕੇ ਤੀਜਾ ਐਤਵਾਰ ਜੂਨ ਦਾ ਫਾਦਰਸ ਡੇ ਡਿਕਲੇਅਰ ਕਰ ਦਿੱਤਾ।
ਇਹ ਹੈ ਇਤਿਹਾਸ ਫਾਦਰਸ ਡੇ ਦਾ। ਦੇਖੋ, ਵੱਖਰੇ ਵੱਖਰੇ ਇਲਾਕਿਆਂ 'ਚ, ਵੱਖਰੇ ਵੱਖਰੇ ਦੇਸ਼ਾਂ 'ਚ ਵੱਖਰੇ ਵੱਖਰੇ ਦਿਨ ਇਹ ਦਿਨ ਮਨਾਏ ਜਾਂਦੇ ਨੇ ਫਾਦਰਸ ਡੇ ਦੇ। ਇਹ ਕਿਉਂ ਮਨਾਏ ਜਾਂਦੇ ਨੇ? ਇਹ ਅਮਰੀਕਾ ਦੇ ਵਿੱਚ ਸ਼ੁਰੂ ਹੋਇਆ ਕਿਉਂਕਿ ਉਸ ਤੋਂ ਬਾਅਦ ਇਸ ਨੂੰ ਇੰਨਾ ਕਮਰਸ਼ੀਅਲਾਈਜ਼ ਕਰ ਦਿੱਤਾ ਗਿਆ ਕਿ ਫਾਦਰਸ ਡੇ ਦੀਆਂ ਐਡਸ ਆ ਰਹੀਆਂ ਨੇ, ਗਿਫਟ ਦੇ ਦਿਓ ਜੀ, ਗ੍ਰੀਟਿੰਗ ਕਾਰਡ ਦੇ ਦਿਓ ਜੀ, ਹਨਾ, ਡਿਨਰਸ ਤੇ ਲੈ ਜਾਓ ਜੀ, ਰੈਸਟੋਰੈਂਟ ਦੇ ਸਪੈਸ਼ਲ ਆਫਰ। ਸੋ ਇੱਕ ਬਿਜ਼ਨਸ ਚੱਲ ਪਿਆ। ਜਿਸ ਤਰ੍ਹਾਂ ਸਾਡੀ ਦੀਵਾਲੀ ਨੂੰ ਹੁਣ ਇੱਕ ਪੂਰਾ ਟੋਟਲੀ ਬਿਜ਼ਨਸ ਹੱਬ ਬਣਾ ਦਿੱਤਾ ਗਿਆ ਕਿ ਉਹ ਦੀਵਾਲੀ ਦਾ ਜਿਹੜਾ ਰਮਾਇਣ ਦਾ ਪਾਰਟ ਹੈ ਉਹ ਤਾਂ ਕੋਈ ਸੁਣਦਾ ਦੇਖਦਾ ਵੀ ਨਹੀਂ ਹੈਗਾ। ਇਸ ਤਰ੍ਹਾਂ ਕ੍ਰਿਸਮਸ ਨੂੰ ਵੀ ਕਮਰਸ਼ੀਅਲਾਈਜ਼ ਕਰ ਦਿੱਤਾ। ਸੋ ਇਸੇ ਤਰ੍ਹਾਂ ਫਾਦਰਸ ਡੇ ਨੂੰ ਵੀ ਕਮਰਸ਼ੀਅਲਾਈਜ਼ ਕੀਤਾ ਗਿਆ। ਜਦੋਂ ਅਮਰੀਕਾ ਦੇ ਵਿੱਚ ਇਸ ਨੂੰ ਕਮਰਸ਼ੀਅਲਾਈਜ਼ ਕੀਤਾ ਗਿਆ, ਬਿਜ਼ਨਸ ਚੱਲਿਆ, ਤਾਂ ਕੰਪਨੀਆਂ ਨੇ ਤੇ ਸਰਕਾਰਾਂ ਨੇ ਹੋਰਨਾਂ ਦੇਸ਼ਾਂ ਦੀਆਂ ਨੇ ਇਹ ਗੱਲ ਅਪਣਾਈ ਹੋਰਨਾਂ ਦੇਸ਼ਾਂ ਦੀਆਂ ਨੇ ਕਿ ਕਿਉਂ ਨਾ ਅਸੀਂ ਵੀ ਇਹ ਫੰਡਾ ਸ਼ੁਰੂ ਕਰੀਏ, ਸਾਡੇ ਦੇਸ਼ ਨੂੰ ਵੀ ਇਹਦਾ ਫਾਇਦਾ ਹੋਏਗਾ, ਠੀਕ ਹੈ, ਨਾਲੇ ਤਾਂ ਪੁੰਨ ਨਾਲੇ ਫਲੀਆਂ। ਸੋ ਇਸ ਤਰ੍ਹਾਂ ਇਹ ਫਾਦਰਸ ਡੇ ਜਿਹੜਾ ਕਮਰਸ਼ੀਅਲਾਈਜ਼ ਹੋ ਕੇ ਬਾਕੀ ਦੇਸ਼ਾਂ ਦੇ ਵਿੱਚ ਗਿਆ। ਇਹ 1909 ਤੋਂ ਸ਼ੁਰੂ ਹੋਇਆ ਹੈ। ਪਰ ਸਾਡਾ ਫਾਦਰਸ ਡੇ ਜਿਹੜਾ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ, ਇਹ ਪ੍ਰੋਸੈਸ ਜਿਹੜਾ ਬਹੁਤ ਦੇਰ ਤੋਂ ਆ। ਵੈਸੇ ਤਾਂ ਪਾਦਰੀ ਜਿਹੜਾ ਅੱਖਰ ਬਣਿਆ ਫਾਦਰ ਤੋਂ ਹੀ ਬਣਿਆ, ਜਿਹੜਾ ਤੁਹਾਨੂੰ ਪਿਤਾ ਵਾਂਗਰ ਸਮਝਾਉਂਦਾ ਆ ਪਰਮਾਤਮਾ ਦੀ ਗੱਲ, ਉਹਨੂੰ ਫਾਦਰ ਕਹਿੰਦੇ ਨੇ, ਪਿਤਾ ਕਹਿੰਦੇ ਨੇ। ਕਿਉਂਕਿ ਪਿਤਾ ਵੀ ਦੁਨੀਆ ਦੇ ਵਿੱਚ ਆਪਣੇ ਪੁੱਤਰਾਂ ਨੂੰ, ਧੀਆਂ ਨੂੰ ਵਿਚਰਨਾ ਸਿਖਾਲਦਾ ਹੈ। ਮਾਂ ਜਿਹੜੀ ਆ ਉਹ ਘਰ ਦੇ ਵਿੱਚ ਰਹਿਣਾ ਸਿਖਾਲਦੀ ਹੈ, ਪਿਤਾ ਜਿਹੜਾ ਆ ਉਹ ਸਮਾਜ ਦੇ ਵਿੱਚ ਰਹਿਣਾ ਸਿਖਾਲਦਾ ਬਾਹਰ। ਤੇ ਪਿਤਾ ਦਾ ਜਿਹੜਾ ਸਾਇਆ ਆ ਉਹ ਬੜਾ ਸੁਖਦਾਈ ਹੁੰਦਾ ਆ। ਬੱਚੇ ਨੂੰ ਦੇਖੋ, ਸਾਰਾ ਦਿਨ ਮਾਂ ਕੋਲ ਰਹਿੰਦਾ ਆ, ਮਾਂ ਦੀ ਗੋਦੀ 'ਚ ਖੇਡਦਾ, ਸੌਂਦਾ ਵੀ ਮਾਂ ਦੀ ਗੋਦੀ 'ਚ ਜਾ ਕੇ। ਪਰ ਜਦੋਂ ਪਿਤਾ ਆ ਜਾਂਦਾ ਤਾਂ ਨੱਠ ਕੇ ਮਾਂ ਦੀ ਗੋਦੀ 'ਚੋਂ ਨਿਕਲ ਕੇ ਪਿਤਾ ਦੇ ਕੁੱਛੜ ਚੜ੍ਹ ਜਾਂਦਾ, ਉਹਦੇ ਮੋਢਿਆਂ ਤੇ ਚੜ੍ਹਦਾ, ਉਹਦੇ ਨਾਲ ਲਿਟਦਾ, ਉਹਦੇ ਨਾਲ ਘੁਲਦਾ। ਦੇਖੋ, ਲੜਕੀਆਂ ਜਿਹੜੀਆਂ ਉਹ ਜ਼ਿਆਦਾ ਪਿਆਰ ਕਰਦੀਆਂ ਪਿਤਾ ਨੂੰ, ਤੇ ਇਸ ਕਰਕੇ ਦੋਨਾਂ ਰਿਸ਼ਤਿਆਂ ਦੀ ਬੜੀ ਅਹਿਮੀਅਤ ਹੈ, ਪਿਤਾ ਦੀ ਬੜੀ ਅਹਿਮੀਅਤ ਹੈ। ਸਾਡੇ ਕਲਚਰ ਦੇ ਵਿੱਚ ਪਹਿਲਾਂ ਹੀ ਪਿਤਾ ਦੀ ਬੜੀ ਅਹਿਮੀਅਤ ਹੈ, ਪਰ ਇਹ ਵੀ ਆਪਾਂ ਮਨਾ ਲਈਏ, ਸੋਨੇ ਤੇ ਸੁਹਾਗੇ ਵਾਲੀ ਗੱਲ ਹੈ, ਕੋਈ ਐਡੀ ਐਡੀ ਗੱਲ ਨਹੀਂ ਵੀ ਨਹੀਂ ਮਨਾਉਣਾ ਚਾਹੀਦਾ। ਹੁਣ ਜੇ ਅਸੀਂ ਸਮੂਹਕ ਪਿਤਾ ਦੀ ਗੱਲ ਕਰੀਏ ਤਾਂ ਸਾਡੇ ਜ਼ਿਹਨ ਦੇ ਵਿੱਚ ਸਰਬੰਸਦਾਨੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਉਂਦੇ ਨੇ ਕਿ ਉਹ ਸਾਡੇ ਇੱਕ ਫਾਦਰ ਫਿਗਰ ਨੇ। ਫਾਦਰ ਫਿਗਰ ਇਸ ਤਰ੍ਹਾਂ ਨੇ ਕਿ ਚਾਰ ਪੁੱਤਰ ਉਹਨਾਂ ਨੇ ਵਾਰੇ ਨੇ ਆਪਣੇ, ਤੇ ਇੱਕ ਵਾਰਤਾਲਾਪ ਵੀ ਹੁੰਦਾ ਆ ਉਹਨਾਂ ਦੀ ਪਤਨੀ ਨਾਲ, ਮਹਿਲਾ ਨਾਲ, ਹੁਣ ਮੈਨੂੰ ਨਾਮ ਨਹੀਂ ਯਾਦ, ਕਿ ਚਾਰ ਪੁੱਤਰ ਵਾਰਦੇ ਤੇ ਆਪਣੇ ਕੋਲ ਕੀ ਆ? ਉਹ ਕਹਿੰਦੇ ਮੇਰੇ ਹਜ਼ਾਰਾਂ ਹੀ ਪੁੱਤਰ ਨੇ ਤੇ ਉਹਨਾਂ ਹਜ਼ਾਰਾਂ ਚੋਂ ਲੱਖਾਂ ਚੋਂ ਅਸੀਂ ਆ। ਆਪਣੇ ਆਪ ਨੂੰ ਅਸੀਂ ਸਮਝਣਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਅਸੀਂ ਖੜੇ ਹਾਂ, ਸਾਡੇ ਪੁਰਖੇ ਖੜੇ ਸੀ, ਪੁਰਖੇ ਲੜੇ ਸੀ, ਗੁਰੂ ਗੋਬਿੰਦ ਸਿੰਘ ਜੀ ਸੋਚ ਤੇ ਪਹਿਰਾ ਦਿੱਤਾ ਸੀ, ਦੇਸ਼ ਆਜ਼ਾਦ ਕਰਾਏ ਸੀ, ਇੱਕ ਵਾਰੀ ਨਹੀਂ, ਤਿੰਨ ਵਾਰੀ, ਚਾਰ ਵਾਰੀ, ਹਜੇ ਵੀ ਗਾਂਹ ਲੋੜ ਪੈਣੀ ਹੈ। ਸੋ ਉਹਨਾਂ ਦੇ ਛਤਰ ਛਾਇਆ ਸਾਡੇ ਸਿਰ ਤੇ ਰਵੇ, ਸਾਡੇ ਸਮਾਜ ਤੇ ਰਵੇ, ਸਾਡੇ ਸੋਸ਼ਲ ਫੈਬਰਿਕ ਤੇ ਰਵੇ, ਤਾਂ ਅਸੀਂ ਕਦੇ ਗੁਲਾਮ ਨਹੀਂ ਹੋ ਸਕਦੇ। ਕੱਲ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਰੇਸ਼ਮ ਸਿੰਘ ਜੀ ਉਹਨਾਂ ਨੇ ਬੜਾ ਸੁੰਦਰ ਵਿਚਾਰ ਦਿੱਤਾ ਇਸੇ ਹੀ ਪੱਖ ਤੇ, ਔਰ ਮੇਰੇ ਮਨ ਨੂੰ ਟੁੰਬ ਗਿਆ ਉਹ। ਬਹੁਤ ਸੋਹਣਾ ਵਿਚਾਰ ਦਿੱਤਾ, ਸੰਗਤਾਂ ਨੇ ਬੜਾ ਪਸੰਦ ਕੀਤਾ। ਸੋ ਅਸੀਂ ਫਾਦਰਸ ਡੇ ਅੱਜ ਮਨਾ ਰਹੇ ਹਾਂ ਆਸਟ੍ਰੇਲੀਆ ਦੇ ਵਿੱਚ, ਜ਼ਰੂਰ ਮਨਾਓ, ਗਿਫਟਾਂ ਦਿਓ, ਸਭ ਕੁਝ ਕਰੋ, ਪਰ ਦਿਲ ਦੇ ਵਿੱਚ ਇੱਕ ਵਾਰੀ ਦਸਵੇਂ ਪਾਤਸ਼ਾਹ ਨੂੰ ਜ਼ਰੂਰ ਯਾਦ ਕਰੋ ਕਿ ਉਹ ਸਾਡੇ ਫਾਦਰ ਨੇ, ਪਿਤਾ ਨੇ, ਔਰ ਉਹਨਾਂ ਨੇ ਕਿੰਨੀਆਂ ਕੁਰਬਾਨੀਆਂ ਕਰਕੇ ਸਾਨੂੰ ਇੱਥੇ ਤੱਕ ਪਹੁੰਚਾਇਆ, ਸਾਨੂੰ ਆਜ਼ਾਦੀ ਦਾ ਜਿਹੜਾ ਸਾਹ ਆ ਰਿਹਾ ਹੈ, ਸਾਡੇ ਪੱਗ ਬੰਨ੍ਹੀ ਹੋਈ ਹੈ ਸਿਰ ਦੇ ਉੱਤੇ, ਇਹ ਦਸਵੇਂ ਪਾਤਸ਼ਾਹ ਦੀ ਮਿਹਰਬਾਨੀ ਆ। ਉਸ ਪਿਤਾ ਨੂੰ ਸਲਾਮ, ਸਾਰੇ ਪਿਤਾ ਨੂੰ ਸਲਾਮ ਜਿਹੜੇ ਪੁੱਤਰਾਂ ਵਾਲੇ ਨੇ, ਧੀਆਂ ਵਾਲੇ ਨੇ, ਤੇ ਜ਼ਰੂਰ ਯਾਦ ਕਰੋ। ਤੇ ਇਹ ਸੀ ਅੱਜ ਦਾ ਵਿਚਾਰ।